ਕੁਛ ਕਿਹਾ ਮੈਂ ਤਾਂ।
ਕੋਈ ਮਾੜਾ ਮੋਟਾ ਦੇ ਲੈ ਕੇ ਕਰ ਲੈਂਦਾ ਗੱਲ।
ਐਂ ਕਹੀ ਜਾਂਦੀ ਜਿਵੇਂ ਮੈਨੂੰ ਪਤਾ ਹੀ ਨਾ ਹੋਵੇ ਇਹਨਾਂ ਗੱਲਾਂ ਦਾ। ਸਾਰਾ ਕੁਛ ਕਹਿਤਾ ਮਾਂ ਮੈਂ, ਪੈਸੇ ਟੱਲਾ ਸਾਰਾ ਵੀ ਜਿਵੇਂ ਤੂੰ ਕਹੇਂਗਾ, ਜਿਵੇਂ ਤੇਰਾ ਪੇਟਾ ਭਰਦਾ, ਢਿੱਡ ਭਰਦਾ, ਤੇਰੀ ਜੇਬ ਭਰਦੀ ਹੈ, ਉਵੇਂ ਤਿਆਰ ਹਾਂ ਅਸੀਂ।
ਉਹ ਪਤਾ। ਮੰਨਿਆ ਨਹੀਂ ਫਿਰ?
ਹੂੰ।
ਬੜਾ ਹਰਾਮ ਦਾ ਨਿਕਲਿਆ ਇਹ ਤਾਂ, ਸਾਡੇ ਚੰਗੀ ਤਰ੍ਹਾਂ ਜੜ੍ਹਾਂ 'ਚ ਬਹਿ ਗਿਆ। ਨਾਲੇ ਆਇਆ ਸੀ ਇੱਥੇ ਤਾਰੀ ਵੀ।
ਤਾਰੀ?
ਆਹੋ।
ਕਿਉਂ?
ਕਿਉਂਕਿ ਜ਼ਖਮਾਂ ਤੇ ਲੂਣ ਪਾਉਣ ਆਇਆ ਸੀ ਕੰਜਰ।
ਕੁਛ ਦੱਸ ਵੀ ਦੇ।
ਵਧਾਈਆਂ ਦੇਣ ਆਇਆ ਸੀ ਤੇਰੇ ਵਿਆਹ ਦੀਆਂ ਤੇ ਜ਼ਮੀਨ ਜਾਣ ਦੀ ਖੁਸ਼ੀ ਦੀਆਂ। ਕੰਜਰ ਨੂੰ ਪਤਾ ਨਹੀਂ ਕਿੱਥੋਂ ਸਾਡੇ ਘਰ ਦੀ ਗੱਲ ਪਤਾ ਲੱਗ ਜਾਂਦੀ ਹੈ, ਕਿੱਥੋਂ ਨਹੀਂ। ਕਹਿੰਦਾ ਕੋਈ ਨਹੀਂ, ਦੇਖੂੰਗਾ ਕਿਹੜੇ ਤੁਹਾਨੂੰ 4 ਤੋਂ 8 ਕਿੱਲੇ ਬਣਦੇ ਨੇ।
ਨਾਲੇ ਮੇਰਾ ਸਾਲਾ ਕਚਹਿਰੀਆਂ 'ਚ ਫਿਰਦਾ ਸੀ ਉੱਥੇ।
ਬਸ ਮੈਨੂੰ ਤਾਂ ਲੱਗਦਾ ਇਹ ਆਪਣਾ ਹੀ ਪਿੱਛਾ ਕਰਦਾ ਫਿਰਦਾ, ਕਦੀ ਇੱਧਰ ਕਦੀ ਇੱਧਰ। ਪਹਿਲਾਂ ਤਾਂ ਮੈਨੂੰ ਲੱਗਦਾ ਇਹਨੂੰ ਬੰਨੇ ਲਾਉਣਾ ਪੈਣਾ, ਬਾਕੀ ਕੰਮ ਬਾਅਦ ਵਿੱਚ ਕਰਾਂਗੇ।
ਬੰਨੇ ਨੂੰ ਕੋਈ ਗੋਲੀ ਮਾਰਦੀ ਇਹਦੇ।